ਘੱਟ ਖਰਚੇ ਦੇ ਵਿੱਚ ਤੁਹਾਡੀ ਛੱਤ ਪਵਾ ਦਈਏ, ਲੈਂਟਰ ਨਾਲੋਂ ਬਈ ਘੱਟ ਖਰਚਾ।
ਤਿੰਨ ਖਾਨਾਂ ਦੇ ਵਿੱਚ 27 ਸਲੇਟਾਂ ਪੈਣਗੀਆਂ ਮਿੱਤਰੋ, ਘੱਟ ਖਰਚਾ ਲੈਂਟਰ ਨਾਲੋਂ। ਤੇ ਆਹ ਡੱਗ ਵੀ ਜ਼ਰੂਰ ਮਿਲ ਜਾਂਦੇ ਨੇ, ਜੇ ਕਿਸੇ ਵੀ ਭਰਾ ਨੂੰ ਚਾਹੀਦਾ ਤਾਂ ਲਿਜਾ ਸਕਦਾ।
ਮੰਨ ਕੇ ਚੱਲੋ ਵੀ ਇੱਕ ਖਾਨ ਦੇ ਵਿੱਚ ਇਹ ਨੌ ਕੁ ਪੈਂਦੀਆਂ ਨੇ। ਬਾਕੀ ਤੁਹਾਨੂੰ ਦੱਸ ਦਿੰਦੇ ਆ, ਸਾਈਜ਼ ਇਹਦੇ ਵਿੱਚ ਜਿਹੜਾ ਮਰਜ਼ੀ ਲੈ ਜਾਓ, 1.5 4 ਦੀ ਲੈ ਜਾਓ, 1.5 4.5 ਦੀ ਲੈ ਜਾਓ, ਭਾਵੇਂ 5 ਦੀ ਲੈ ਜਾਓ। ਸਲੇਟ ਪੂਰੀ ਸਾਫ਼ ਬਣੀ ਹੋਈ ਆ, ਥੱਲੋਂ ਸੋਹਣੀ ਲੱਗੂਗੀ ਜਦੋਂ ਤੁਸੀਂ ਪਾਓਗੇ, ਇੱਕ ਤਰ੍ਹਾਂ ਦਾ ਲੈਂਟਰ ਹੀ ਹੋ ਜਾਊਗਾ ਮਿੱਤਰੋ। ਇਹਦੇ ਵਿੱਚ ਮਾਲ ਵੀ ਪੂਰਾ ਟੌਪ ਦਾ ਵਧੀਆ ਪਾਉਣੇ ਆ, ਸੀਮੈਂਟ ਬਾਜਰੀ ਇੱਕ ਨੰਬਰ ਪਾਉਣੇ ਆ ਤੇ ਸਰੀਆ ਵੀ ਆਪਾਂ ਇਹਦੇ ਵਿੱਚ ਦੋ ਸੂਤਾ ਪਾਉਣੇ ਆ, ਇਹ ਨਹੀਂ ਹੈਗਾ ਵੀ ਆਪਾਂ ਕੋਈ ਹਲਕਾ ਪਾਵਾਂਗੇ। ਬਾਕੀ ਤੁਹਾਡੇ ਸਾਹਮਣੇ ਪਈਆਂ ਨੇ ਸਲੇਟਾਂ, ਚਮਕਦੀਆਂ ਨੇ ਸੀਸੇ ਵਾਂਗੂ। ਜੇ ਕਿਸੇ ਵੀ ਭਰਾ ਨੂੰ ਚਾਹੀਦੀਆਂ ਨੇ ਨਾ, ਨੰਬਰ ਤੇ ਗੱਲਬਾਤ ਕਰ ਲਿਓ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ। ਇਹ ਆਪਾਂ ਆਪ ਤਿਆਰ ਕਰਦੇ ਹਾਂ। ਕਿਸੇ ਵੀ ਭਰਾ ਨੂੰ ਲੋੜ ਆ, ਜ਼ਰੂਰ ਗੱਲਬਾਤ ਕਰ ਲਿਓ। ਤੇ ਬਾਕੀ ਗੱਲ ਰਹੀ, ਜੇ ਤੁਸੀਂ ਕੋਲੇ ਖੜ੍ਹ ਕੇ ਤਿਆਰ ਕਰਾਉਣੀਆਂ ਨੇ, ਕੋਲੇ ਖੜ੍ਹ ਕੇ ਵੀ ਤਿਆਰ ਕਰ ਦਾਂਗੇ। ਮਾਲ ਇੱਕ ਨੰਬਰ ਪਾਈਦਾ। ਤੇ ਆਹ ਦੇਖੋ ਮਿੱਤਰੋ, ਜਿਹੜਾ ਸਰੀਆ ਦਿਖਾ ਰਿਹਾ ਤੁਹਾਨੂੰ, ਦੋ ਸੂਤਾ ਸਰੀਆ ਇਹ ਪਾਈਦਾ। ਅੱਠ ਸਰੀਏ ਪੈਂਦੇ ਨੇ ਇੱਕ ਸਲੇਟ ਦੇ ਵਿੱਚ, ਚਾਰ ਪੈ ਜਾਂਦੇ ਨੇ ਲੰਬੇ ਲੋਟ, ਚਾਰ ਟੇਢੇ ਲੋਟ। ਪੂਰੀ ਮਜ਼ਬੂਤੀ ਸਲੇਟ ਬਣਦੀ ਆ, ਕੋਈ ਐ ਨਹੀਂ ਹੈਗਾ। ਕੋਈ ਬੁਰਜੀ ਲੋੜ ਆ ਤੁਹਾਨੂੰ, ਕੋਈ ਵੱਡੀਆਂ ਬੁਰਜੀਆਂ ਦੀ ਲੋੜ ਆ, ਤਾਂ ਵੀ ਉਹ ਮਿਲ ਜਾਣਗੀਆਂ ਮਿੱਤਰੋ। ਜੇ ਕਿਸੇ ਵੀ ਭਰਾ ਨੂੰ ਲੋੜ ਆ ਤਾਂ ਫੋਨ ਤੇ ਗੱਲਬਾਤ ਜ਼ਰੂਰ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਜਿਉਂਦੇ ਵੱਸਦੇ।